ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਦਾ ਵਲੌਗ ਕਰਨ ਲੱਗੇ ਹਾਂ ਜੀ ਅਸੀਂ ਸਟਾਰਟ। ਜਿਹੜੇ ਜਿਹੜੇ ਵਲੌਗ ਦੇ ਵਿੱਚ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਚੰਗਾ ਲੱਗਾ ਤੇ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੇ ਲੱਗ ਰਹੇ ਆ ਵਲੌਗ। ਆਪਾਂ ਵੀ ਪੂਰੀ ਕੋਸ਼ਿਸ਼ ਕਰਨ ਦੇ ਆ ਡੇਲੀ ਵਲੌਗ ਪਾਉਣ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਬਹੁਤ ਠੀਕ ਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀਆਂ ਮੱਛਲੀਆਂ, ਉਹ ਬੜੀਆਂ ਸੋਹਣੀਆਂ ਲੱਗਣਗੀਆਂ ਤੁਹਾਨੂੰ। ਉਹ ਜਿਹੜਾ ਹੜ੍ਹ ਆਇਆ ਸੀ, ਉਹਦੇ 'ਚ ਪੈਲੀ 'ਚ ਆ ਗਈਆਂ ਮੱਛੀਆਂ ਪੂਰੀਆਂ। ਤੇ ਆਪਾਂ ਵੱਡੀਆਂ ਵੀ ਲਿਆਂਦੀਆਂ ਤੇ ਛੋਟੀਆਂ ਵੀ। ਵੇਖਿਓ ਤੁਸੀਂ ਬਾਅਦ ਚੋਂ।
ਅੱਛਾ, ਅੱਜ ਕੀ ਸੀ ਫਿਰ ਸਕੂਲ?
Children day.
ਅੱਛਾ, ਚਿਲਡਰਨ ਡੇ ਸੀ ਅੱਜ ਫਿਰ। ਸਾਡੇ ਵਾਰੀ ਤਾਂ ਨਾ ਕੋਈ ਮਨਾਉਂਦਾ ਨਹੀਂ।
ਅੱਜ ਮੰਮਾ ਪਤਾ ਕਿਉਂ ਮਨਾਈ ਜਾਂਦਾ? ਉਹ ਜਿਹੜਾ ਚਾਚਾ ਨਹੀਂ ਹੁੰਦਾ, ਉਹਦਾ ਬਰਥਡੇ ਆ।
ਕਿਹਦੇ ਚਾਚੇ ਦਾ?
ਤੇ ਉਹ ਉਹਨਾਂ ਬੱਚਿਆਂ ਨੂੰ ਬੜਾ ਮੰਨਦਾ।
ਅੱਛਾ।
ਪਤਾ ਨਹੀਂ ਕਿਹੜਾ ਚਾਚਾ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਆ।
ਉਮੀਦ ਕਰਦੇ ਆ। ਨਹੀਂ, ਨਹੀਂ, ਅੱਗੇ। ਹਾਂਜੀ, ਬੋਲੋ, ਉਮੀਦ ਬੋਲੋ।
ਸਾਰਿਆਂ ਨੂੰ ਉਮੀਦ ਕਰਦੇ ਆ, ਆ ਗਏ ਫਰੈਂਡੋ ਘਰ। ਹਾਂ ਵੀ ਨਾ ਵੀਡੀਓ ਤੇ ਦੇਖਣਾ।
ਹਾਂ, ਫਿਸ਼ ਵਿਖਾਈ ਅੱਜ ਆਪਾਂ?
ਹਾਂ।
ਦੱਸੋ ਕਿ ਅੱਜ ਆਪਾਂ ਨਵੀਆਂ ਫਿਸ਼ਾਂ ਲਿਆਂਦੀਆਂ ਏ। ਦੱਸੋ।
ਮੈਨੂੰ ਫਿਸ਼ਾਂ ਨੂੰ ਦੇਖਣਾ, ਫਿਸ਼ਾਂ ਨੂੰ।
ਫਿਸ਼ ਨੂੰ ਦੇਖਣਾ ਹੈ?
ਹਾਂ।
ਦਿਖਾਈਏ ਸਾਰਿਆਂ ਨੂੰ?
ਹਾਂ। ਇਹਨੂੰ ਆਟੋ ਦੇਖਣਾ।
ਚੱਲ ਮੈਂ ਵਿਖਾਉਂਦੀ ਆ।
ਇਹਦੇ ਨਾਮ ਮੈਂ ਮੰਮਾ, ਤੂੰ ਮੇਰੇ ਹੱਥ ਤੇ ਫਾਓਗੇ ਨਾ?
ਹੱਥ 'ਚ ਬਹੁਤ ਬਹੁਤੀਆਂ ਛੋਟੀਆਂ ਵਾ ਨਾ ਓਏ। ਬਹੁਤ ਛੋਟੀਆਂ ਮੱਛੀਆਂ। ਕਾਫੀ ਜ਼ਿਆਦਾ ਉਹ ਥੱਲੇ ਆ ਹੁਣ।
ਹੁਣ ਤੇ ਕਰਦੇ ਆਪਾਂ ਫੇਰ ਘਰ ਆ ਗਏ ਆ।
ਫੇਰ ਘਰ ਆਪਾਂ ਗਏ ਕਿੱਥੇ ਸੀ?
ਅੰਮਾ, ਮੈਨੂੰ ਵੀ ਵੀਡੀਓ ਦੇਖਣੀ।
ਪੁੱਤ, ਤੇਰੇ ਕੋਲ ਫੋਨ ਡਿੱਗ ਜੂਗਾ।
ਨਹੀਂ।
ਤੂੰ ਆਪਣੀ ਸਬਜ਼ੀ ਵਿਖਾਏਂਗਾ?
ਨਹੀਂ।
ਚੱਲ ਆਪਾਂ ਸਬਜ਼ੀ ਵਿਖਾਉਂਦੇ ਆ। ਠੀਕ ਆ? ਚੱਲ ਆ ਸਾਡੀ ਸਬਜ਼ੀ ਆਪਾਂ ਪਿੱਛੇ ਵਿਖਾਈ ਆ। ਵਾਓ। ਉਹ ਜੀ ਆਪਣਾ ਲਸਣ ਏਡਾ ਏਡਾ ਹੋ ਗਿਆ। ਵਿੱਚ ਪੱਤੇ ਬੜੇ ਆ ਕਿਉਂਕਿ ਇਹ ਸਾਹਮਣੇ ਸਫੈਦੇ ਆ, ਇਹਨਾਂ ਕਰਕੇ ਪੱਤੇ ਬੜੇ ਡਿੱਗਦੇ ਆ। ਤੇ ਇੱਥੇ ਆਪਾਂ ਬੀਜਦੇ ਆਂ ਫਿਰ ਪਾਲਕ, ਛੋਟੀ ਛੋਟੀ ਹੋਈ ਹੈ ਜੇ ਬਿਲਕੁਲ, ਕਿਉਂਕਿ ਉਧਰੋਂ ਹੋ ਗਈ ਸੀ ਖਰਾਬ ਪਰਾਲੀ ਕਰਕੇ। ਤੁਹਾਨੂੰ ਉਹ ਵੀ ਵਿਖਾਉਂਦੇ ਆ ਜੀ।
ਆਪਣੀ ਮੇਥੀ ਵੀ ਆਹ ਸ਼ੌਰਾ ਹੋ ਗਿਆ, ਇਹਦੇ ਕਰਕੇ ਖਰਾਬ ਹੋ ਗਈ ਆ। ਧਨੀਆ ਵਾ ਤੇ ਪਾਲਕ ਹੋ ਗਈ ਆਪਣੀ ਬਿਲਕੁਲ ਹੀ ਖਰਾਬ, ਇਸ ਕਰਕੇ ਉਹ ਉੱਥੇ ਲਾਤੀ ਹੋਰ। ਆਹ ਆਪਣੇ ਆਲੂ, ਧਨੀਆ ਵੇਖੋ ਕਿੰਨਾ ਸੋਹਣਾ। ਹਾਂਜੀ, ਸ਼ਾਮ ਦੇ ਵੱਜ ਗਏ ਆ ਜੀ 5। ਦਿਲ ਕਰਨ ਡਿਆ ਪਿਆ ਚਾਹ ਪੀਣ ਨੂੰ, ਚਾਹ ਰੱਖਤੀ ਆ ਗਰਮ। ਮਨਕਿਰਤ ਆ ਜੇ। ਮਨਕਿਰਤ,
ਹਾਂ ਮੰਮਾ।
ਕੀ ਕਰਨ ਡੇ?
ਇੱਥੇ ਖਾਣ ਡਿਆ।
ਕੀ ਕਰਨ ਡਿਆ ਏਂ?
ਇਹ ਖਾਣ ਡਿਆ ਏ।
ਓਕੇ। ਤੇ ਮਨਕਿਰਤ, ਇੱਧਰ ਆਓ, ਇੱਧਰ ਆਓ, ਬੋਲੋ ਕੁਛ।
नहीं, मैं नहीं बोलूंगा।
ਕੁਛ ਨਹੀਂ ਬੋਲੇਗਾ?
मैं बाद में बोलूंगा।
ਕਹਿੰਦਾ ਮੈਂ ਬਾਅਦ ਚੋਂ ਬੋਲੂੰਗਾ। ਤੇ ਚਾਹ ਪੀ ਪੂ ਕੇ ਜੀ ਕੱਪੜੇ ਕੱਢਣੇ ਆ ਮਸ਼ੀਨ ਚੋਂ, ਕੱਪੜੇ ਧੁੱਪਣ ਡੇ ਆ। ਤੇ ਕੱਪੜੇ ਕੁੱਪੜੇ ਕੱਢ ਕੇ ਮਸ਼ੀਨ ਚੋਂ ਫਿਰ ਲਾਵਾਂਗੇ ਫੁਲਕੇ। ਪਰ ਪਾਲੇ ਦੀ ਦੁਕਾਨ ਤੋਂ ਭੁੱਜੀਆਂ ਡੋਡੀਆਂ ਮਿਲਣਗੀਆਂ?
ਨਹੀਂ, ਉਹ ਨਹੀਂ ਮਿਲਣਾ।
ਯਾਰ, ਭੁੱਜੀਆਂ ਡੋਡੀਆਂ ਖਾਣ ਨੂੰ ਜੀ ਕਰਨ ਡਿਆ। ਦੂਜੀਆਂ ਤੇ ਮਿਲਣਗੀਆਂ?
ਉਹ ਤਾਂ ਮਿਲ ਜਾਣਗੀਆਂ।
ਲਿਆਓਗੇ?
ਲਿਆਉਂਗਾ, ਲਿਆਉਂਗਾ।
ਹਾਂਜੀ, ਕੱਪੜੇ ਹੋ ਗਏ ਆਪਣੇ ਵਾਸ਼ ਤੇ ਲੇਟ ਇਸ ਕਰਕੇ ਧੋਤੇ ਆ ਜੀ। ਨਵਨੀਤ ਆਈ ਸੀ ਸਕੂਲੋਂ 3:30 ਵਜੇ, ਫਿਰ ਉਹਦੀ ਯੂਨੀਫਾਰਮ ਵੀ ਧੋਣੀ ਸੀ ਤੇ ਇਸ ਕਰਕੇ ਕੱਪੜੇ ਸਾਰੇ ਲੇਟ ਹੋ ਗਏ ਧੋਣ ਕਰਕੇ। ਹੁਣ ਕੱਪੜੇ ਆਪਣੇ ਧੁੱਪ ਗਏ ਆ, ਬਸ ਰੋਟੀਆਂ ਰਹਿ ਗਈਆਂ। ਸਬਜ਼ੀ ਸੁਬਜ਼ੀ ਵਗੈਰਾ ਆਪਣੀ ਤਿਆਰ ਆ, ਆਟਾ ਗੁੱਝਾ, ਬਸ ਰੋਟੀਆਂ ਰਹਿ ਗਈਆਂ। ਹੁਣ ਰੋਟੀਆਂ ਬਣਾਵਾਂਗੇ। ਤੇ ਮਨਕੀਰਤ ਹੁਣੀ ਸੌਂਦੇ ਆ ਲੇਟ, ਨਬੂ ਵੀ ਲੇਟ ਹੀ ਸੌਂਦੀ ਆ। ਨਬੂ ਚੜ੍ਹਨਾ ਹੁੰਦਾ, ਸਵੇਰੇ ਆਉਣੀ ਹੁੰਦੀ ਆ 8 ਵੱਜ ਕੇ 20 ਮਿੰਟ ਤੇ ਬੱਸ, ਤੇ ਉਹਨੇ ਉੱਠਣਾ ਹੁੰਦਾ 7:30 ਵਜੇ। ਫਿਰ ਉਸ ਹਿਸਾਬ ਨਾਲ ਹੀ ਹੁੰਦਾ ਸਾਰਾ ਕੰਮ ਕਾਰ। ਤੇ ਕੱਪੜੇ ਆਪਣੇ ਧੁੱਪ ਗਏ, ਪਰਮ ਕੋਲੋਂ ਡੋਡੀਆਂ ਮੰਗਾ ਲਈਆਂ ਵਾ, ਬਹਿ ਕੇ ਖਾਵਾਂਗੇ, ਨਾਲੇ ਕਰਾਂਗੇ ਗੱਲਾਂ ਬਾਤਾਂ। ਤੇ ਚਲੋ ਮਿਲਦੇ ਆਂ ਜੀ, ਨਾਲ ਨਾਲ ਬਣੇ ਰਹੋ। ਤੇ ਮੈਂ ਬਾਰ-ਬਾਰ ਕਹਿਣ ਡਈ ਹਾਂ, ਸਪੋਰਟ ਦਿਓ ਜੀ ਪਲੀਜ਼ ਆਪਣੀ, ਸਬਸਕ੍ਰਾਈਬ ਕਰੋ। ਤੇ ਹਰ ਇੱਕ ਫੋਨ ਦੇ ਵਿੱਚ WhatsApp 'ਚ ਇੱਕ ਜਾਂ ਦੋ ਗਰੁੱਪ ਹੁੰਦੇ, ਉਹਦੇ ਵਿੱਚ ਲਿੰਕ ਸੈਂਡ ਕਰੋ, ਸਬਸਕ੍ਰਾਈਬ ਕਰਾ ਦਿਓ ਜੀ ਪਲੀਜ਼। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਕਿਉਂਕਿ ਸਾਡੀ ਵੀ ਹਿੰਮਤ ਬਣੀ ਰਵੇ ਵੀ ਆਪਾਂ ਡੇਲੀ ਵਲੋਗਿੰਗ ਕਰਨੀ ਆ। ਜੇ ਅੱਗੇ ਸਪੋਰਟ ਮਿਲੂਗੀ ਤਾਂ ਫੇਰ ਹੀ ਆਪਾਂ ਡੇਲੀ ਵਲੋਗਿੰਗ ਕਰਾਂਗੇ ਜੀ।
ਤੇ ਲਾਈਕ ਕਰਿਓ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗਣ ਡੇ ਆ ਵਲੌਗ। ਫਿਰ ਅਸੀਂ ਕੁਝ ਹੋਰ ਚੇਂਜਿੰਗ ਕਰਾਂਗੇ ਵਿੱਚ। ਹਜੇ ਤੇ ਆਪਣੀ ਰੂਟੀਨ ਹੀ ਦੱਸਦੇ ਪਏ ਆ ਵੀ ਕਿਵੇਂ ਘਰ ਦਾ ਕੰਮ ਆ, ਜਿਵੇਂ ਕੁਛ ਵੀ ਹੈ ਨਾ, ਹਜੇ ਬਸ ਇੰਨਾ ਕੀ ਦੱਸਣ ਡੇ ਆ। ਤੇ ਤੁਸੀਂ ਕਮੈਂਟਾਂ ਰਾਹੀਂ ਦੱਸਿਓ ਜੇ ਆਪਾਂ ਚੇਂਜ ਕਰੀਏ, ਕੁਛ ਹੋਰ ਰੂਟੀਨ ਬਣਾਇਆ ਕਰੀਏ, ਉਹ ਵੀ ਦੱਸਿਓ ਜੀ। ਤੇ ਬਣੇ ਰਹੋ ਜੀ ਨਾਲ ਨਾਲ, ਮਿਲਦੇ ਹਾਂ।
ਲਾਂਦਾ ਏ।
ਲਿਆ ਦੋ ਸਾਨੂੰ।
ਐਲੋ।
ਬਸ ਇੱਕ ਹੀ ਦੇਣੀ ਹੈ ਯਾਰ।
ਐਲੋ ਮੰਮਾ।
ਬਸ ਇੱਕ ਹੀ।
ਮੈਨੂੰ ਇੱਕ ਹੋਰ ਦੇ। ਨਹੀਂ, ਇੱਕ ਹੋਰ ਦੇ।
ਦੇਣਾ ਪਹਿਲੇ ਮੰਮੀ ਨੂੰ ਦੇਣਾ ਤੂੰ। ਮੰਮੀ ਐਲਾ।
ਲਓ।
ਚੱਲ ਨਬੂ ਨੂੰ ਦੇ ਦੇ ਹੁਣ।
ਨਵੂ ਬਾਪੂ ਕਰ।
ਨਬੂ, ਤੂੰ ਵੀ ਲੈ ਲੈ ਡੋਡੀ। ਡੈਡੀ ਨੂੰ ਨਹੀਂ ਦੇਣੀ?
ਬਾਬਾ ਜੀ, ਹੋਰ ਦੇ ਦੋ। ਡੈਡੀ ਨੂੰ ਦੇ ਕੇ ਆਏ।
ਉਹ ਤੇ ਆ ਸੋਹਣੀਆਂ।
ਇੱਕ।
ਸੋਹਣੀਆਂ ਹੋਰ ਦੇ ਨਾ।
ਐਲੋ।
ਉਹ ਦੇ, ਉਹ ਕਿੰਨੀਆਂ ਦੇਣ ਡਿਆ ਤੂੰ ਮਾਸਾ?
ਹੋਰ ਦੇ ਨਾ ਡੈਡੀ ਨੂੰ।
ਸਾਰੇ। ਪ੍ਰਸ਼ਾਦ ਦੇ ਦੋ।
ਬਾਬਾ ਜੀ ਨੂੰ ਪ੍ਰਸ਼ਾਦ ਦਿਓ। ਵਾਹਿਗੁਰੂ ਬਾਬਾ ਜੀ।
ਬਾਬਾ ਜੀ, ਜ਼ਿਆਦਾ ਦਿਓ। ਹੋ ਇਹ ਦੇਖੋ।
ਥੱਲੇ ਫੜ ਦੋ।
ਬਾਬਾ ਜੀ, ਹੋਰ ਦੇ ਦਿਓ। ਹੋਰ ਦੇ ਦਿਓ ਬਾਬਾ।
ਬਾਬਾ ਜੀ ਥੱਲੇ।
ਬਾਬਾ ਜੀ ਵੀ ਮੈਨੂੰ ਵੀ ਹੋਰ ਦੇ ਦਿਓ ਪ੍ਰਸ਼ਾਦ।
ਹੋਰ ਦੇ ਦਿਓ ਬਾਬਾ ਜੀ, ਹੋਰ ਦੇ ਦਿਓ।
ਮੰਮੀ ਨੂੰ ਵੀ ਦੇ ਦੇ ਪ੍ਰਸ਼ਾਦ ਬਾਬਾ ਜੀ।
ਬਾਬਾ ਜੀ, ਹੋਰ ਦੇ ਦਿਓ। ਬਾਬਾ ਜੀ, ਪਲੀਜ਼ ਪਲੀਜ਼।
ਬਾਬਾ ਜੀ ਪਿੱਛੇ ਪਲੀਜ਼ ਪਲੀਜ਼ ਹੋ ਗਿਆ।
ਮੰਮੀ ਨੂੰ ਹੀ ਦੇਣਾ ਹੈ।
ਬਾਬਾ ਜੀ, ਮੈਨੂੰ ਤਾਂ ਦਿੱਤੀ ਹੀ ਨਹੀਂ।
ਦੇਣਾ ਪਹਿਲੇ ਮੰਮੀ ਨੂੰ ਦੇਣਾ ਦੋ।
ਤੇ ਡੈਡੀ ਦਾ ਮੈਨੂੰ ਪ੍ਰਸ਼ਾਦ ਹੋਰ ਦੇ ਦਿਓ।
ਹਾਂ, ਉਹ ਦੋ।
ਡੈਡੀ ਦਾ।
ਬਾਬਾ ਜੀ, ਮੈਨੂੰ ਤਾਂ ਦਿਓ। ਵਾਹ,
ਮਿਲ ਗਿਆ।
ਬਸ ਬਸ ਬਾਬਾ ਜੀ, ਬਹੁਤ ਆ।
ਬਾਬਾ ਵਾਵਾ ਪ੍ਰਸ਼ਾਦ ਦੇਣ ਡਿਆ ਲੈ।
ਬਾਬਾ ਜੀ, ਡੈਡੀ ਨੂੰ ਦਿਓ, ਡੈਡੀ ਨੂੰ ਦਿਓ।
ਗੱਫਾ ਹੀ ਬੜਾ ਖੁੱਲਾ ਬਾਬਾ ਜੀ ਦੇ ਰਹੇ ਨੇ।
ਬਾਬਾ ਜੀ ਵੱਡਾ ਗੱਫਾ ਹੀ ਰੱਖਦਾ।
ਲੂਣ ਆ ਗਈ।
ਬਾਬਾ ਜੀ ਦੇ ਹੱਥ ਹੀ ਓਡੇ ਓਡੇ ਆ ਤੇ
ਮੈਨੂੰ ਇੰਨੀਆਂ ਕੁ ਦੇ ਗਏ।
ਮੈਨੂੰ ਇੰਨੀਆਂ ਮਿਲੀਆਂ।
ਨਵ, ਤੈਨੂੰ ਕਿੰਨੇ ਦਿੱਤੀਆਂ?
ਸਾਨੂੰ ਵੀ ਇੰਨੀਆਂ ਦੇ ਗਿਆ ਬਾਬਾ।
ਮੈਨੂੰ ਬੜੀਆਂ। ਉਹ ਮੇਰਾ ਪਿਆ ਤੇ ਮੈਨੂੰ।
ਬਾਬਾ ਜੀ ਦੇ ਹੱਥ ਹੀ ਓਡੇ ਓਡੇ ਆ ਤੇ
ਸਾਨੂੰ ਫਿਰ ਵੀ ਦੇ ਦਿੱਤੀਆਂ ਨੇ ਅੱਜ। ਆ ਗਿਆ ਬਾਬਾ ਜੀ, ਆ ਗਏ।
ਅੱਜ ਬਾਬਾ ਜੀ।
ਬਾਬਾ ਜੀ ਆ ਗਏ।
ਬਾਬਾ ਜੀ ਆ ਗਏ, ਸਾਡੇ ਬਾਬਾ ਜੀ ਆ ਗਏ।
ਬਾਬਾ ਜੀ, ਤੁਸੀਂ ਨਹੀਂ ਖਾਣੀਆਂ?
ਖਾਣੀ ਹੈ।
ਕਿਦੋਂ ਖਾਣੀਆਂ ਏ?
ਮੰਮਾ, ਉਹ ਬਾਬਾ ਕਹਿੰਦੇ ਉਹ ਨਾਨੀ ਇਹ ਕਾਕੇ ਸੇ ਖਾਂਦੀ ਆ ਬਾਬਾ ਇੰਦਾ ਖਾਂਦੇ ਆ, ਮੰਮੀ ਇੰਦਾ ਖਾਂਦੇ ਆ ਬਾਬਾ ਇੰਦਾ ਖਾਂਦੇ ਆ ਬਾਬਾ।
ਮੇਰਾ ਪੁੱਤ ਨੂੰ ਸਕੂਲ ਜਾਏਗਾ, ਠੀਕ ਆ?
ਮੈਨੂੰ ਨਹੀਂ ਰਹਿਣਾ।
ਉਹ ਤੂੰ ਸਕੂਲੇ ਕਿਉਂ ਨਹੀਂ ਜਾਣਾ ਤੂੰ?
ਮੈਂ ਨਹੀਂ ਰਹਿਣਾ।
ਪ੍ਰਸ਼ਾਦ।
ਸਾਰੇ ਬੱਚੇ ਜਾਂਦੇ ਸਕੂਲੇ।
ਚੱਲ ਨਾ ਜਾਈ, ਨਾ ਜਾਈ, ਪ੍ਰਸ਼ਾਦ ਵੰਡਿਆ ਕਰਨਾ ਬਾਬਾ ਜੀ।
ਚਲੋ ਨਾ।
ਉਹ ਡੋਲ ਚੱਲਿਆ ਬਾਬਾ ਜੀ ਪ੍ਰਸ਼ਾਦ।
ਬਾਬਾ ਬਣ ਜਾਣਾ।
ਮੈਂ ਬਾਬਾ ਹੀ ਬਣਨਾ ਲੱਗਦਾ।
ਡੋਡੀਆਂ ਕੌੜੀਆਂ ਹੋਈਆਂ ਨਾ।
ਉਹ ਨਹੀਂ ਖਾਣ
ਪਾਣੀ ਲੈ।
ਕੌੜੀਆਂ ਮੈਂ ਹੋਈਆਂ, ਜ਼ਿਆਦਾ ਭੁੱਜੀਆਂ।
ਭੁੱਜੀਆਂ ਨਾ।
ਨਹੀਂ,
ਲੂਣ।
ਇਹ ਕਾਂਡੀ ਨੇ।
ਮੰਮਾ, ਮੇਰੀ ਡੋਡੀਆਂ ਤੇ ਲੂਣ ਹੀ ਆਈ ਜਾਂਦੇ, ਮੈਂ ਕੀ ਕਰਾਂ?
ਇਹ ਪੁੱਤ ਜਿਹੜੀਆਂ ਭੁੱਜੀਆਂ ਦੀਆਂ ਨੇ ਲੂਣ ਹੀ ਹੋਣਾ, ਲੂਣ 'ਚ ਹੀ ਭੁੱਜੀਆਂ ਨੇ।
ਜਿਹੜੀਆਂ ਦੁਕਾਨਾਂ ਤੋਂ ਲਈਦੇ ਇਦਾਂ ਦੇ ਹੁੰਦੇ ਸਰਾਬੇ ਜੇ ਭੱਠੀ ਤੋਂ ਲਿਆਈਏ ਉੱਥੋਂ ਉਹ ਵਧੀਆ
ਕੱਲ ਜਿਹੜੀਆਂ ਲਿਆਂਦੀਆਂ ਉਹ ਤੇ ਬਿਲਕੁਲ ਚੰਗੀਆਂ ਨਹੀਂ।
ਉਹ ਨਹੀਂ ਠੀਕ, ਪਰ ਜਿਹੜੀਆਂ ਆ ਭਈਏ ਵੇਚਦੇ ਨੇ ਦੂਜੀਆਂ ਭੁੱਜੀਆਂ ਡੋਡੀਆਂ, ਇਹ ਠੀਕ ਹੁੰਦੀਆਂ,
ਭੁੱਜੀਆਂ।
ਹਾਂ,
ਉਹ ਸਵਾਦ ਲੱਗਦੀ।
ਇਹ ਸਵਾਦ ਲੱਗਦੀਆਂ। ਇਹਦੇ 'ਚ
ਦੁਕਾਨਾਂ ਵਾਲੀਆਂ ਸਲਾਬੇ ਨਾਲ।
ਉਹ ਤੇ ਜਿਹੜੀਆਂ ਕੱਲ ਲਿਆਂਦੀਆਂ ਉਹ ਬਿਲਕੁਲ ਨਹੀਂ ਚੰਗੀਆਂ। ਬਾਬਾ ਜੀ ਦੇ ਵੰਡੀ ਜਾਣ ਡੇ ਡੋਡੀਆਂ ਤੇ।
ਮੈਂ ਮੰਮਾ ਪਤਾ ਕਿੱਦਾਂ ਖਾਣੀ? ਪਹਿਲਾਂ ਨਾ ਮੈਂ ਨਾ ਇਦਾਂ ਕੱਢ ਕੇ ਨਾ ਫੇਰ ਹੀ ਖਾਣੀ।
ਉਦੋਂ ਨੂੰ ਭਾਵੇਂ ਤੇਰੀਆਂ ਖੋਈਆਂ ਜਾਣ ਸਾਰੀਆਂ ਹੀ।
ਬਾਅਦ 'ਚ ਖਵਾ ਲੈਣਗੇ ਤੂੰ।
ਮੇਰੇ ਵਾਲਾ ਕੰਮ ਹੋਊਗਾ।
ਕੱਲ ਮੈਂ ਤੇ ਮਨ ਕਰਤ ਨੇ ਫੜ ਲਈਆਂ ਸੀ ਮੰਮਾ ਨੂੰ।
ਮਨ ਕਿ ਤੁਸੀਂ ਨਹੀਂ ਖਾਣੀ ਡੋਡੀ?
ਦੇਖੋ ਖਾਣ ਡਿਆ। ਮਨ ਕਰਤ ਦੇ ਤੇ ਨਜ਼ਾਰੇ, ਉਹਨੂੰ ਤੇ ਖੋਲਣ ਦਾ ਮੌਕਾ ਹੀ ਨਹੀਂ ਮਿਲਦਾ।
ਤੇਰੇ ਕੋਲ ਟੁੱਟਣ ਤੇ ਡਈ ਨਹੀਂ। ਕਿਉਂ?
ਮੰਮਾ ਤੁਸੀਂ ਖੋਲੀ ਜਾਂਦੇ ਹੋ ਉਹਦੇ ਵਾਸਤੇ।
ਨਵ ਆਹ ਕਿੱਦਾਂ ਤੋੜਤੀ ਡੋਡੀ? ਇੱਕ ਵਾਰੀ ਫੇਰ ਤੋੜੀ।
ਜਿੱਦਾਂ
ਉਹਨਾਂ ਲੋਕਾਂ ਨਿਆਣੇ ਮੂੰਹ ਨਾਲ ਤੋੜ ਤੋੜ ਖਾਈ ਜਾਂਦੇ ਹੁੰਦੇ। ਹੁਣ ਨਹੀਂ, ਹੁਣ ਹੱਥਾਂ ਨਾਲ ਹੋ ਗਏ ਆ।
ਹੁਣ ਹੱਥਾਂ ਵਾਲੇ ਕੰਮ ਹੋ ਗਏ ਆ। ਵੇਖਿਓ ਇਹ ਐ
ਦੰਦ ਨਹੀਂ ਨਬੂ ਦੇ, ਨਬੂ ਦੰਦ ਏਦਾਂ ਕਰ, ਦੰਦ ਕਰ। ਨਹੀਂ ਨਹੀਂ,
ਇਹਨਾਂ ਦੇ ਲੋਕਾਂ ਦੇ ਬੱਚੇ ਸਕੂਲ ਜਾਣਾ ਤੇ ਬੋਰੀ ਦੇ
ਇੱਕ ਹੋਰ ਹਿੱਲਣ ਡਿਆ ਨਾ ਦੰਦ।
ਭਾਵੇਂ ਉੱਗਣ ਹੀ ਨਾ ਦੇ ਦੰਦ।
ਆ ਵੇਖੋ, ਫਿਰ ਤਾਂ ਖੁੱਲੀਆਂ ਆ ਵੇਖੋ।
ਬੋਰੀ ਦੇ ਝੋਲੇ ਖੜ ਕੇ ਤੇ ਹੁਣ ਲੋਕਾਂ ਨੂੰ
ਵੇਖੀ ਬਰਮ ਵੇਖੀ।
ਨਬੂ ਥੱਲੇ ਚਲ ਗਈ ਬੈਠ ਤੋਂ।
ਨਹੀਂ ਗਈਆਂ।
ਹੁਣ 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 ਤੋੜ ਕੇ ਖਾ ਦੰਦ। ਤੇ ਦੰਦ ਨਹੀਂ
ਗੁੜ।
ਸਾਰਿਆਂ ਨੂੰ ਕੜਾਹ ਪ੍ਰਸ਼ਾਦ ਦੇ ਕੇ ਬਾਬਾ ਜੀ
ਖੁਦ ਖਾਂਦੇ ਆ।
ਟੁੱਟਣ ਹੀ ਨਹੀਂ ਡਈ ਇਹਦੇ ਕੋਲ।
ਵਿਚਾਰੇ ਕੋ, ਵਿਚਾਰੇ ਬਾਬੇ ਕੋ
ਉਹ ਪੈ ਗਿਆ ਕੜਾਕਾ।
ਕੜਾਕਾ।
ਕੀ ਹੋਇਆ?
ਕੋਈ ਟੁੱਟ ਗਿਆ।
ਟੁੱਟ ਗਿਆ। ਹੁਣ ਫਿਰ ਕੀ ਕਰੀਏ? ਤੂੰ ਦੂਜੀ ਖਾ ਲਾ ਨਾ ਵਾਲੀ।
ਦੋ ਇੱਥੇ
ਨਵੋ ਫਿਰ ਕਿੱਦਾਂ ਡੋਡੀਆਂ
ਚੰਗੀਆਂ ਲੂਣ ਵਾਲੀਆਂ ਬੜੀਆਂ ਪਸੰਦ ਆ।
ਤੈਨੂੰ? ਡੋਡੀਆਂ ਦੇ ਨਾਲ ਤੈਨੂੰ ਕੀ ਖਾਣਾ ਪਸੰਦ ਆ?
ਗਿੱਚਕ।
ਗਿੱਜ ਕੇ ਚੇਤਾ ਨਹੀਂ ਰਹਿ ਜਾਂਦਾ।
ਅੱਜ ਮੈਂ ਮੰਮਾ ਜੋਲਨ ਦੀ ਦੁਕਾਨ ਤੋਂ ਲੈਂਦੀ। ਉਹ ਨਹੀਂ ਮੰਮਾ, ਨਹੀਂ, ਅੱਜ ਨਹੀਂ ਲੈਂਦੀ।
ਭਾਜੀ ਰਾਣਾ ਵੀ ਵੇਂਦਾ ਹੀ ਵੀਡੀਓ।
ਮੈਂ ਚਾਰ ਹੀ ਪੈਕਟ ਲੈ ਆਈ ਪੂਰੇ, ਪੰਜ ਪੰਜ ਦੇ ਸਾਰੇ।
ਹਾਂ।
ਨਾ ਪੈਕਟ ਖਾਏਗਾ, ਕੀੜੇ ਪੈ ਜਾਣੇ ਤੇਰੇ ਢਿੱਡ 'ਚ।
ਮੰਮਾ ਫੋਨ।
ਉਹ ਵੀ ਹੱਸਿਆ ਈ।
ਮੰਮਾ ਵਾਲਾ ਲਾਮਦੀ ਨਹੀਂ ਹੁੰਦਾ ਨਾ, ਉਹਨੇ ਮੈਨੂੰ ਕਿੰਨੀ ਵੱਡੀ ਦੀਦੀ ਦੇਈ।
ਪਹਿਲੇ ਬੁੱਲੀ ਕੱਢ ਕੇ ਵਿਖਾਇਓ ਇੱਕ ਵਾਰੀ ਬੁੱਲੀ। ਓਏ ਓਏ ਕਾਕਾ।
ਮੇਰੀ ਮੈਡਮ ਕਹਿਣ ਡਈ ਸੀ ਨਾ, ਜਿੱਦਾਂ ਸਟੇਟਸ ਲਾਇਆ ਸੀ, ਨਵੂ ਵੀ ਕਦੀ ਕਦੀ ਏਦਾਂ ਬਹਿ ਜਾਂਦੀ ਹੈ ਏਦਾਂ।
ਕਲਾਸ ਸਿੱਧਾ ਬਹਿੰਦੀ ਹੁੰਦੀ ਆ?
ਨਵ, ਤੂੰ ਕਲਾਸ ਚ ਚੁੱਪ ਚੁੱਪ ਹੀ ਪੈਣੀ ਹੈ ਇਹਨਾਂ ਬੁੱਲੇ ਕਰਕੇ।
ਕਦੀ ਕਦੀ, ਕਦੀ ਕਦੀ।
ਮੁਸ਼ਕਲ ਹੀ ਆ, ਬਹਿੰਦੀ ਉਹ ਚੁੱਪੇ।
ਮੰਮਾ, ਮੈਨੂੰ ਪਤਾ ਕਿਹੜੀਆਂ ਡੋਡੀਆਂ ਪਸੰਦ ਆ? ਆ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ।
ਤੂੰ ਸਾ ਡੋਡੀਆਂ ਛਿੱਗੜ ਵੀ ਖਾ ਜਾਂਦੀ ਹੈ ਲੱਗਦਾ ਡੋਡੀਆਂ ਦੇ।
ਥੋੜੇ ਥੋੜੇ ਆ ਜਾਂਦੇ ਨੇ।
ਨਵ ਖਾਂਦੀ ਆ।
ਤੈਨੂੰ ਕਿੱਦਾਂ ਪਤਾ?
ਮੈਂ ਵੇਖਦਾ ਰਹਿੰਦਾ ਤੈਨੂੰ। ਰੋਟੀ ਖਾ ਲਈ ਨਵ? ਨਵੂ?
ਸਵੇਰੇ ਭਲਾ ਕਿੰਨੇ ਆਉਣਾ ਨਬੂ ਨੂੰ ਮਿਲਣ?
ਕਿੰਨੇ?
ਪਤਾ ਤੈਨੂੰ ਪਰਮ? ਪਿੱਛੇ ਹੋ ਕੇ ਬਹਿ, ਪਿੱਛੇ ਹੋ ਕੇ ਬਹਿ, ਪਿੱਛੇ ਹੋ ਕੇ ਬਹਿ।
ਇੱਥੇ ਆ। ਕਿੰਨੇ? ਬਹਿ ਕੇ।
ਮੈਂ ਦੱਸਦੀ ਫਿਰ ਤੈਨੂੰ।
ਦੱਸ। ਲਾਮ ਨੇ, ਲਾਮ ਮਾਮੂ ਨੇ।
ਹੋਰ ਕਿੰਨੇ ਆਉਣਾ ਨਾਲ ਭਲਾ?
ਭੋਲੀ ਨਾਨੀ ਨੇ।
ਹੋਰ ਕਿੰਨੇ ਆਉਣਾ?
ਸੱਤਾ ਨਾਨੂ।
ਹੋਰ?
ਬੂਟਾ।
ਇਹ ਵੇਖਣੀ ਆ ਵੀਡੀਓ ਨਾਨੀ ਨੇ। ਇੱਕ ਹੋਰ ਜੀ ਨੇ ਆਉਣਾ ਨਵੂ ਨਾਲ। ਤੈਨੂੰ ਸਵੇਰੇ ਵੀਡੀਓ ਕਾਲ 'ਚ ਸਵੇਰੇ ਕਿਹਨੂੰ ਵਿਖਾਇਆ ਸੀ ਸਵੇਰੇ ਮੈਂ?
ਮਨਪ੍ਰੀਤ, ਜੋਤੀ।
ਜੋਤੀ ਕੀ ਹੁੰਦਾ?
ਤੇਰੀ ਮਾਮੀ ਦੀ ਕੁੜੀ।
ਮਾਮੀ ਦੀ ਕੁੜੀ।
ਉੱਥੇ ਆਈ ਆ।
ਆ ਪਿੰਡ ਆਈ।
ਦੁਬਈਓਂ ਆਈ ਓ।
ਦਿੱਲੀਓਂ ਆਈ ਆ।
ਦਿੱਲੀਓਂ ਆਈ ਓ।
ਕਿੱਦਾਂ ਦਾ?
ਸਵੇਰੇ ਆਉਣਾ ਹੋਣਾ।
ਪੱਕਾ ਨਹੀਂ ਪਤਾ ਅਜੇ, ਮੰਮੀ ਡੇ ਕਹਿਣ।
ਮੈਂ ਸਰ ਕੱਟ ਕੁੱਟ ਵਾਲਾ ਘਰ ਜਾਣਾ ਈ।
ਲੇਟ ਹੋਣਾ ਉਹਨਾਂ ਨੇ।
ਮੰਮਾ, ਵੇਖੋ ਕਿੰਨੀਆਂ ਡੋਡੀਆਂ ਮੈਂ ਇਕੱਠਾ ਕਰ ਲਈਆਂ, ਬਹੁਤ ਕਰਦੀ।
ਵਾਹ, ਇਹ ਤੇ ਚੁੱਕਣ ਜੋਗੀਆਂ ਹੋ ਗਈਆਂ ਏ।
ਆ ਨਹੀਂ।
ਵਾਹਿਗੁਰੂ, ਨਿੱਕੇ ਨਿੱਕੇ ਮੂੰਹ ਨਾਲ।
ਮਰ ਕੇ ਛਿੱਗੜ ਵੀ ਖਾਈ ਜਾਂਦੀ।
ਪਹਿਲਾਂ ਪਹਿਲਾਂ ਸਹੀ ਨਹੀਂ ਸੀ ਡੋਡੀਆਂ, ਕਿੰਨੇ ਦੀਆਂ ਲਿਆਉਂਦੇ ਹੁੰਦੇ ਸੀ?
ਬਾਬਾ ਜੀ, ਇੱਕ ਲਈ ਆਏ।
10 ਦੇ ਡੋਡੀਆਂ ਨੇ ਸਾਰੇ ਟੱਬਰ ਨੇ ਵੰਡ ਲੈਣੀਆਂ।
ਤੇ ਹੁਣ 10 ਦੀਆਂ ਕਿੰਨੀਆਂ ਕੁ ਦਿੰਦੇ ਆ?
ਹੁਣ ਤਾਂ ਦਵਾਂ ਦੀ ਨਵੂ ਨੇ ਕੱਲੀ ਨੇ ਵੰਡੇ ਆਉਣੇ।
ਉਹ ਉਦੋਂ ਲਿਆਂਦੀਆਂ ਸੀ ਇਹਨੇ ਸਿਰਫ ਇੰਨੀਆਂ ਕੁ ਹੀ ਨਾ ਹੋਇਆਂ ਵਰਗੀਆਂ ਡੋਡੀਆਂ।
10 ਦੀਆਂ ਕਿੱਥੇ ਆਉਂਦੀਆਂ?
ਕਿਲੋ ਦਾ ਪੈਕਟ ਕਿੰਨੇ ਦਾ ਵਾ?
ਪਾਪਾ, ਪੈਕਟ ਲੈ ਆ।
ਮੇਰੇ ਕੋਲ 150 ਦੇ ਲੱਗ ਜਾਗਾ ਹੋਊਗਾ।
ਹਾਂ, ਤੇ ਫੇਰ ਤੇ ਉਹ 150 ਦਾ ਪੈਕਟ ਕਿੰਨਾ ਕੁ ਟਾਈਮ ਕੱਲ ਕੱਢ
ਪਹਿਲਾਂ ਹੁੰਦਾ ਸੀ 30 35 ਦਾ, 35 ਦਾ, 30 ਦਾ, ਫਿਰ ਹੋ ਗਿਆ 40 ਦਾ, 45 ਦਾ, ਪੰਜ ਪੰਜ ਦਾ।
ਪਾਪਾ, ਹੁਣ ਨਾ ਪੈਕਟ ਲੈ ਵਾ ਤੇ ਗਿਚਕਾਂ ਦਾ ਵੀ ਪੈਕਟ।
ਅੱਛਾ, ਤੇ ਛੇਤੀ ਗੱਲ ਇੱਕੋ ਦਿਨ ਚ ਖਤਮ ਕਰ ਦਿੰਦਾ।
ਇਹਦਾ ਦੰਦ ਦੂਜੇ ਵੀ ਟੁੱਟ ਜਾਣਾ ਲਾਗੋਂ ਜਿਹੜੇ ਕੜਿੱਚ ਕਰਕੇ ਵੱਜੇ। ਮੰਨ ਕੇ ਤੇ ਕੱਢ ਕੇ ਦਵਾਂ ਪੁੱਤ?
ਮੇਰੇ ਕੋ ਆ ਗਏ ਅੱਡੇ।
ਹਲੋ।
ਕਿੰਨੇ ਆ?
ਬਾਬਾ ਜੀ, ਪ੍ਰਸ਼ਾਦ ਹੋਰ ਦੇ ਦਿਓ।
ਖਲਾਰਾ ਬੜਾ ਪੈਂਦਾ ਡੋਡੀਆਂ ਦਾ, ਹੋਰ ਤੇ ਗੱਲ ਛੱਡੀ।
ਬਾਬਾ ਜੀ, ਪ੍ਰਸ਼ਾਦ ਫੇਰ ਦੇ ਦਿਓ।
ਉਹ ਤਾਂ ਤੋੜੀਆਂ ਨਹੀਂ ਉਹਨੇ ਖਾਣੀਆਂ ਮੁੜ ਕੇ।
ਹਜੇ ਰੋਟੀ ਖਾਣੀ ਆ ਤੇ ਡੋਡੀਆਂ ਨੂੰ ਨਾ ਪਹਿਲਾਂ ਲਾ ਲਈਏ ਆਪਾਂ। ਨਵੇ ਸਵੇਰੇ ਸਕੂਲ ਹੈ।
ਨਹੀਂ ਜਾਣਾ।
ਕਿਉਂ?
ਸਵੇਰੇ ਮੰਮਾ ਮੈਂ ਪਕੌੜੇ ਲੈ ਕੇ ਫਰੈਂਚ।
ਫੜ ਦਾਂਗੇ ਸਵੇਰੇ ਘਰੇ ਹਾਂ।
ਫਰੈਂਚ ਫਰਾਈਜ਼ ਬਣਾ ਦਾਂਗੇ ਸਵੇਰੇ।
ਮੰਮਾ, ਕਮੈਂਟ ਸ਼ੇਅਰ ਕਰ ਦਿਓ ਪਲੀਜ਼, ਕਰ ਦਿਓ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਜੀ ਅਗਲੇ ਵਲੌਗ 'ਚ।